ਅਹਿਮ ਤੇ ਵੱਡੀ ਖਬਰ ਗੈਂਗਸਟਰ ਜੱਗੂ ਭਗਵਾਨਪੁਰੀਆ ਦੀ ਮਾਂ ਦੇ ਕਤਲ ਮਾਮਲੇ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਦੇਰ ਰਾਤ ਜੱਗੂ ਭਗਵਾਨਪੁਰੀਆ ਦੀ ਮਾਂ ਤੇ ਉਹਨਾਂ ਦੇ ਰਿਸ਼ਤੇਦਾਰ ਦਾ ਗੋਲੀਆਂ ਮਾਰ ਕੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਕਤਲ ਕਰ ਦਿੱਤਾ ਜਾਂਦਾ ਤੇ ਇਸ ਕਤਲ ਤੋਂ ਬਾਅਦ ਹੁਣ ਪੁਲਿਸ ਦਾ ਇੱਕ ਨਵਾਂ ਬਿਆਨ ਸਾਹਮਣੇ ਆ ਚੁੱਕਿਆ। ਪੁਲਿਸ ਇਸ ਮਾਮਲੇ ਦੇ ਵਿੱਚ ਆਖਰ ਕੀ ਕੁਝ ਕਹਿ ਰਹੀ ਆ, ਜੋ ਜੱਗੂ ਭਗਵਾਨਪੁਰੀਆ ਗੈਂਗਸਟਰ ਦੀ ਮਾਂ ਦਾ ਕਤਲ ਹੋਇਆ ਤੇ ਨਾਲ ਹੀ ਉਹਨਾਂ ਦੇ ਇੱਕ ਨਜ਼ਦੀਕੀ ਰਿਸ਼ਤੇਦਾਰ ਦਾ ਕਤਲ ਹੋਇਆ, ਤੇ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਕਿੱਥੇ ਤੱਕ ਪਹੁੰਚੀ ਆ ਤੇ ਨਵਾਂ ਬਿਆਨ ਕੀ ਆਇਆ, ਇਸ ਮਾਮਲੇ ਦੇ ਵਿੱਚ ਨਵਾਂ ਮੋੜ ਵੀ ਆ ਚੁੱਕਿਆ। ਪੁਲਿਸ ਦੀ ਜ਼ੁਬਾਨੀ ਸੁਣਾਉਂਦੇ ਆ, ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੇ ਵੱਲੋਂ ਗੱਲ।
ਦਿੱਤਾ ਗਿਆ ਤੇ ਨਾਲੇ ਪੁਲਿਸ ਦੇ ਵੱਲੋਂ ਕਹਿ ਦਿੱਤਾ ਗਿਆ, ਜੋ ਸੋਸ਼ਲ ਮੀਡੀਆ ਦੇ ਉੱਤੇ ਜ਼ਿੰਮੇਵਾਰੀ ਲਈ ਗਈ ਆ ਬੰਬੀਹਾ ਗੈਂਗ ਦੇ ਵੱਲੋਂ, ਤਾਂ ਉਸ ਦੇ ਬਾਰੇ ਹਾਲੇ ਪੁਲਿਸ ਉਹਨਾਂ ਬਿਆਨ ਜੋ ਪੋਸਟ ਪਾਉਣ ਵਾਲਿਆਂ ਤੱਕ ਨਹੀਂ ਪਹੁੰਚ ਸਕੀ। ਤਾਂ ਪੁਲਿਸ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਅਸੀਂ ਅਣਪਛਾਤੇ ਵਿਅਕਤੀਆਂ ਦੇ ਉੱਤੇ ਮਾਮਲਾ ਦਰਜ ਕਰ ਲਿਆ, ਭਾਲ ਕੀਤੀ ਜਾ ਰਹੀ ਆ, ਜਲਦ ਹੀ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਕਾਬੂ ਕਰ ਲਵਾਂਗੇ। ਅਕਸਰ ਹੀ ਪੁਲਿਸ ਦਾ ਅਜਿਹਾ ਹੀ ਬਿਆਨ ਸਾਹਮਣੇ ਆਉਂਦਾ। ਤਾਂ ਹੁਣ ਇਹ ਇੱਕ ਗੈਂਗਵਾਰ ਦਾ ਨਤੀਜਾ, ਇਹ ਇੱਕ ਗੈਂਗਵਾਰ ਹੋਈ ਆ ਕਿ ਸਿਰਫ ਦੂਜੇ ਗੈਂਗ ਦੇ ਵੱਲੋਂ ਜੋ ਪੋਸਟ ਪਾਈ ਗਈ ਆ ਗੋਪੀ ਘਨਸ਼ਾਮਪੁਰੀਆ ਦੇ ਵੱਲੋਂ, ਉਸ ਪੋਸਟ ਦੇ ਵਿੱਚ ਸਾਫ਼ ਤੌਰ ਦੇ ਉੱਤੇ ਲਿਖਿਆ ਗਿਆ ਕਿ ਜੋ ਕਰਨ ਦਾ ਅਸੀਂ ਕਤਲ ਕੀਤਾ, ਇਹ ਭੰਗੌੜਿਆਂ ਨੂੰ ਜਿਹੜਾ ਉਹ ਕਰਦਾ ਸੀ, ਪਨਾਹ ਦਿੰਦਾ ਸੀ, ਇਸ ਨੂੰ ਬਹੁਤ ਸਮਝਾਇਆ ਸੀ। ਤਾਂ ਇਸ ਤਰੀਕੇ ਦੀ ਲੰਬੀ ਚੌੜੀ ਜਿਹੜੀ ਪੋਸਟ ਪਾਈ ਗਈ ਆ, ਪੋਸਟ ਦੇ ਵਿੱਚ ਜ਼ਿੰਮੇਵਾਰੀ ਲਈ ਆ ਕਿ ਵਾਕਈ ਹੀ ਇਹ ਇੱਕ ਵਿਰੋਧੀ ਗੈਂਗ ਦੇ ਵੱਲੋਂ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਬੰਬੀਹਾ ਗੈਂਗ ਤੇ ਜੱਗੂ ਭਗਵਾਨਪੁਰੀਆ ਦਾ ਗੈਂਗ ਜਿਹੜਾ ਆ ਕੱਟੜ ਦੁਸ਼ਮਣ ਹੈ। ਲਾਰੈਂਸ ਬਿਸ਼ਨੋਈ ਦੇ ਨਾਲ ਜੱਗੂ ਭਗਵਾਨਪੁਰੀਆ ਦੀ ਨਜ਼ਦੀਕੀਆਂ ਸੀ, ਤਾਂ ਲਾਰੈਂਸ ਤੇ ਬੰਬੀਹਾ ਗੈਂਗ ਦੀ ਆਪਸ ਦੇ ਵਿੱਚ ਕਾਫੀ ਜ਼ਿਆਦਾ ਜਿਹੜੀਆਂ ਦੁਸ਼ਮਣੀ ਚੱਲ ਰਹੀ ਆ। ਤਾਂ ਹੁਣ ਕੀ ਵਾਕਈ ਹੀ ਇਹ ਇੱਕ ਗੈਂਗਵਾਰ ਆ? ਪਰ ਵੱਡਾ ਸਵਾਲ ਜ਼ਰੂਰ ਆ ਕਿ ਗੈਂਗਸਟਰ। ਅਹਿਮ ਤੇ ਵੱਡੀ ਖਬਰ ਗੈਂਗਸਟਰ ਜੱਗੂ ਭਗਵਾਨਪੁਰੀਆ ਦੀ ਮਾਂ ਦੇ ਕਤਲ ਮਾਮਲੇ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਦੇਰ ਰਾਤ ਜੱਗੂ ਭਗਵਾਨਪੁਰੀਆ ਦੀ ਮਾਂ ਤੇ ਉਹਨਾਂ ਦੇ ਰਿਸ਼ਤੇਦਾਰ ਦਾ ਗੋਲੀਆਂ ਮਾਰ ਕੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਕਤਲ ਕਰ ਦਿੱਤਾ ਜਾਂਦਾ ਤੇ ਇਸ ਕਤਲ ਤੋਂ ਬਾਅਦ ਹੁਣ ਪੁਲਿਸ ਦਾ ਇੱਕ ਨਵਾਂ ਬਿਆਨ ਸਾਹਮਣੇ ਆ ਚੁੱਕਿਆ। ਪੁਲਿਸ ਇਸ ਮਾਮਲੇ ਦੇ ਵਿੱਚ ਆਖਰ ਕੀ ਕੁਝ ਕਹਿ ਰਹੀ ਆ, ਜੋ ਜੱਗੂ ਭਗਵਾਨਪੁਰੀਆ ਗੈਂਗਸਟਰ ਦੀ ਮਾਂ ਦਾ ਕਤਲ ਹੋਇਆ ਤੇ ਨਾਲ ਹੀ ਉਹਨਾਂ ਦੇ ਇੱਕ ਨਜ਼ਦੀਕੀ ਰਿਸ਼ਤੇਦਾਰ ਦਾ ਕਤਲ ਹੋਇਆ, ਤੇ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਕਿੱਥੇ ਤੱਕ ਪਹੁੰਚੀ ਆ ਤੇ ਨਵਾਂ ਬਿਆਨ ਕੀ ਆਇਆ? ਇਸ ਮਾਮਲੇ ਦੇ ਵਿੱਚ ਨਵਾਂ ਮੋੜ ਵੀ ਆ ਚੁੱਕਿਆ। ਪੁਲਿਸ ਦੀ ਜ਼ੁਬਾਨੀ ਸੁਣਾਉਂਦੇ ਆ, ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੇ ਵੱਲੋਂ ਗੱਲ।
ਦਿੱਤਾ ਗਿਆ ਤੇ ਨਾਲੇ ਪੁਲਿਸ ਦੇ ਵੱਲੋਂ ਕਹਿ ਦਿੱਤਾ ਗਿਆ, ਜੋ ਸੋਸ਼ਲ ਮੀਡੀਆ ਦੇ ਉੱਤੇ ਜ਼ਿੰਮੇਵਾਰੀ ਲਈ ਗਈ ਆ ਬੰਬੀਹਾ ਗੈਂਗ ਦੇ ਵੱਲੋਂ, ਤਾਂ ਉਸ ਦੇ ਬਾਰੇ ਹਾਲੇ ਪੁਲਿਸ ਉਹਨਾਂ ਬਿਆਨ ਜੋ ਪੋਸਟ ਪਾਉਣ ਵਾਲਿਆਂ ਤੱਕ ਨਹੀਂ ਪਹੁੰਚ ਸਕੀ। ਤਾਂ ਪੁਲਿਸ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਅਸੀਂ ਅਣਪਛਾਤੇ ਵਿਅਕਤੀਆਂ ਦੇ ਉੱਤੇ ਮਾਮਲਾ ਦਰਜ ਕਰ ਲਿਆ, ਭਾਲ ਕੀਤੀ ਜਾ ਰਹੀ ਆ, ਜਲਦ ਹੀ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਕਾਬੂ ਕਰ ਲਵਾਂਗੇ। ਅਕਸਰ ਹੀ ਪੁਲਿਸ ਦਾ ਅਜਿਹਾ ਹੀ ਬਿਆਨ ਸਾਹਮਣੇ ਆਉਂਦਾ। ਤਾਂ ਹੁਣ ਇਹ ਇੱਕ ਗੈਂਗਵਾਰ ਦਾ ਨਤੀਜਾ, ਇਹ ਇੱਕ ਗੈਂਗਵਾਰ ਹੋਈ ਆ ਕਿ ਸਿਰਫ ਦੂਜੇ ਗੈਂਗ ਦੇ ਵੱਲੋਂ ਜੋ ਪੋਸਟ ਪਾਈ ਗਈ ਆ ਗੋਪੀ ਘਨਸ਼ਾਮਪੁਰੀਆ ਦੇ ਵੱਲੋਂ, ਉਸ ਪੋਸਟ ਦੇ ਵਿੱਚ ਸਾਫ਼ ਤੌਰ ਦੇ ਉੱਤੇ ਲਿਖਿਆ ਗਿਆ ਕਿ ਜੋ ਕਰਨ ਦਾ ਅਸੀਂ ਕਤਲ ਕੀਤਾ, ਇਹ ਭੰਗੌੜਿਆਂ ਨੂੰ ਜਿਹੜਾ ਉਹ ਕਰਦਾ ਸੀ, ਪਨਾਹ ਦਿੰਦਾ ਸੀ, ਇਸ ਨੂੰ ਬਹੁਤ ਸਮਝਾਇਆ ਸੀ। ਤਾਂ ਇਸ ਤਰੀਕੇ ਦੀ ਲੰਬੀ ਚੌੜੀ ਜਿਹੜੀ ਪੋਸਟ ਪਾਈ ਗਈ ਆ, ਪੋਸਟ ਦੇ ਵਿੱਚ ਜ਼ਿੰਮੇਵਾਰੀ ਲਈ ਆ ਕਿ ਵਾਕਈ ਹੀ ਇਹ ਇੱਕ ਵਿਰੋਧੀ ਗੈਂਗ ਦੇ ਵੱਲੋਂ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਬੰਬੀਹਾ ਗੈਂਗ ਤੇ ਜੱਗੂ ਭਗਵਾਨਪੁਰੀਆ ਦਾ ਗੈਂਗ ਜਿਹੜਾ ਆ ਕੱਟੜ ਦੁਸ਼ਮਣ ਹੈ। ਲਾਰੈਂਸ ਬਿਸ਼ਨੋਈ ਦੇ ਨਾਲ ਜੱਗੂ ਭਗਵਾਨਪੁਰੀਆ ਦੀ ਨਜ਼ਦੀਕੀਆਂ ਸੀ, ਤਾਂ ਲਾਰੈਂਸ ਤੇ ਬੰਬੀਹਾ ਗੈਂਗ ਦੀ ਆਪਸ ਦੇ ਵਿੱਚ ਕਾਫੀ ਜ਼ਿਆਦਾ ਜਿਹੜੀਆਂ ਦੁਸ਼ਮਣੀ ਚੱਲ ਰਹੀ ਆ। ਤਾਂ ਹੁਣ ਕੀ ਵਾਕਈ ਹੀ ਇਹ ਇੱਕ ਗੈਂਗਵਾਰ ਆ? ਪਰ ਵੱਡਾ ਸਵਾਲ ਜ਼ਰੂਰ ਆ ਕਿ ਗੈਂਗਸਟਰ ਇੱਕ ਦੂਜੇ ਦੇ ਉੱਤੇ ਤੁਸੀਂ ਵਾਰ ਕਰਦੇ ਹੋ, ਪਰ ਪਰਿਵਾਰ ਤੱਕ ਇਸ